ਕੱਲ ਸੀ 12 ਤਰੀਕ ਤੇ 12 ਤਰੀਕ ਚ 12 ਵਿਧਾਇਕ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਦਿੱਲੀ 'ਚ ਜਾ ਕੇ ਮਿਲਦੇ ਨੇ। ਉਹੀ ਸੁਪਰੀਮੋ ਜਿਹੜੇ ਪਿਛਲੇ ਹਫ਼ਤੇ 'ਚ ਕਾਫੀ ਸਮਾਂ ਇੱਥੇ ਬਿਤਾ ਕੇ ਗਏ ਨੇ। ਜੇ ਕੋਈ ਗੱਲ ਸੀ ਤਾਂ ਇੱਥੇ ਹੀ ਕਰ ਲੈਂਦੇ। ਤੇ ਮਿਲਦੇ ਕਿਹਦੀ ਅਗਵਾਈ 'ਚ ਨੇ? ਅਮਨ ਅਰੋੜਾ ਦੀ ਅਗਵਾਈ ਦੇ ਵਿੱਚ। ਤੇ ਅਮਨ ਅਰੋੜਾ ਕੌਣ ਨੇ? ਪ੍ਰਦੇਸ਼ ਦੇ ਪ੍ਰਧਾਨ, ਜਿਨ੍ਹਾਂ ਨੂੰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਨੇ ਐ ਮੱਖਣ ਚੋਂ ਵਾਲ ਵਾਂਗ ਪਾਸੇ ਕਰਤਾ ਸੀ ਬਾਕੀਆਂ ਦੇ ਹੁੰਦਿਆਂ, ਜਿਨ੍ਹਾਂ ਦਾ ਨਾਮ ਹੀ ਨਹੀਂ ਸੀ ਲਿਆ, ਅਗਲੇ ਦਿਨ ਭਰਪਾਈ ਕੀਤੀ ਸੀ ਲੁਧਿਆਣੇ 'ਚ। ਤੇ ਜੇ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਦਰਜਨ ਵਿਧਾਇਕ ਮਿਲ ਰਹੇ ਨੇ, ਤਾਂ ਸਾਨੂੰ ਬਿਟਵੀਨ ਦਾ ਲਾਈਨਸ ਵੀ ਪੜ੍ਹਨਾ ਪਊਗਾ ਨਾ ਜੀ। ਇੰਦਰਪ੍ਰੀਤ ਜੀ, ਕੀ ਪੰਜਾਬ ਦੀ ਸੱਤਾਧਾਰੀਆਂ ਦੀ ਪੋਲਿਟਿਕਸ ਵਿੱਚ, ਰਾਜ ਦੀ ਸੱਤਾ ਦੇ ਵਿੱਚ ਕੁਝ ਤਾਂਹ ਠਾਂ ਹੋਣ ਵਾਲਾ, ਕੁਝ ਨਿਰਧਾਰਤ ਕੀਤਾ ਜਾ ਰਿਹਾ, ਕੁਝ ਸੁਨੇਹੇ ਲੱਗ ਰਹੇ ਨੇ? ਸੋ ਮੈਨੂੰ ਇਹ ਜੋ ਮੈਂ ਦੇਖ ਰਿਹਾ, ਮੈਨੂੰ ਇਹਦੇ ਵਿੱਚੋਂ ਹੋਰ ਅਰਥ ਕੱਢਣ ਲਈ ਦੱਸੋ ਵੀ ਮੈਂ ਕੱਢ ਸਕਦਾ।
ਮੈਨੂੰ ਲੱਗਦਾ ਕਿ ਕੱਢਣੇ ਚਾਹੀਦੇ ਹੀ ਨੇ, ਕਿਉਂਕਿ ਜੇ ਤੁਸੀਂ ਦੇਖੋ ਵੀ ਇੱਕ ਧਿਰ ਇੱਦਾਂ ਕਰਦੀ ਨਜ਼ਰ ਆਉਂਦੀ ਹੈ, ਜਿਵੇਂ ਆਪਾਂ ਗੱਲ ਕਰ ਰਹੇ ਕਿ ਸੀਐਮ ਇੱਦਾਂ ਕਰ ਰਹੇ ਆ, ਪਿਛਲੇ 4-5 ਦਿਨ ਤੋਂ ਤੁਸੀਂ ਦੇਖੋ ਉਹ ਬਿਲਕੁਲ ਅਲੱਗ ਹੀ ਮੂਡ 'ਚ ਨੇ, ਬਹੁਤ ਹਮਲਾਵਰ ਨੇ, ਬਹੁਤ ਜੌਲੀ ਨੇ, ਬਹੁਤ ਹੀ ਮਤਲਬ ਪਿੱਛੇ ਜੇ ਜਿਵੇਂ ਡਾਊਨ ਜਿਹੇ ਹੋ ਗਏ ਸੀ, ਫਿਰ ਇੱਕਦਮ ਅਚਾਨਕ ਦੁਬਾਰਾ ਤਾਂ ਉਹਨਾਂ ਨੇ ਰਫ਼ਤਾਰ ਪਕੜੀ ਹੈ। ਹੁਣ ਵਿਦਇਨ ਪਾਰਟੀ ਕਈ ਵਾਰੀ ਇੱਦਾਂ ਹੁੰਦਾ ਵੀ ਜਿਹੜੇ ਉਹਨਾਂ ਦੇ ਬਰਾਬਰ ਧਿਰ ਦੀ ਨੇਤਾ ਹੁੰਦੇ ਨੇ, ਉਹ ਵੀ ਫਿਰ ਇਹ ਕੋਸ਼ਿਸ਼ ਕਰਦੇ ਕਿ ਇਹਨੂੰ ਕਾਟ ਵੀ ਕੀਤਾ ਜਾਏ ਕਿਸੇ ਤਰ੍ਹਾਂ, ਇਹ ਨਾ ਹੋਵੇ ਸਾਰਾ ਇਕੱਲਾ ਇਹ ਵੀ ਹਾਵੀ ਹੋਈ ਰੱਖਣ ਤੇ ਆਪਾਂ ਨੂੰ ਕੋਈ ਪੁੱਛੇ ਹੀ ਨਾ। ਸੋ ਮੈਂ ਇੱਕ ਕੱਲ੍ਹ ਦਾ ਇੱਕ ਪ੍ਰੈਸ ਨੋਟ ਆਇਆ, ਮੈਂ ਉਹਨੂੰ ਸਿਰਫ ਦੇਖ ਰਿਹਾ ਔਰ ਕੁਝ ਲੱਭਣ ਦੀ ਕੋਸ਼ਿਸ਼ ਕਰ ਰਿਹਾ ਉਹਦੇ ਚੋਂ ਕਿ ਕੀ ਉਹ ਜਿਹੜਾ ਤੁਸੀਂ ਸਵਾਲ ਉਠਾਇਆ ਕਿ ਉਸ ਕਾਟ ਦੀ ਦਿਸ਼ਾ ਦੇ ਵਿੱਚ ਹੀ ਹੈ ਜਾਂ ਮੈਂ ਹੀ ਹਾਈਪੋਥੈਟੀਕਲ ਸੋਚ ਰਿਹਾ, ਮਤਲਬ ਮੈਂ ਇਹ ਦੋਨਾਂ ਤੇ ਹਜੇ ਕੋਈ ਨਿਤਾਰਾ ਨਹੀਂ ਕਰ ਪਾਇਆ। ਬਹੁਤ ਵੱਡਾ ਇੱਕ ਸ਼ਿਸ਼ਟਮੰਡਲ, ਮਤਲਬ ਜਿਹੜਾ ਕੋਈ 10-12 MLA ਦਾ ਜਿਹੜਾ ਅਮਨ ਅਰੋੜਾ ਹੁਣੀ ਲੈ ਕੇ ਗਏ ਨੇ, ਕੱਲ੍ਹ ਕੇਜਰੀਵਾਲ ਹੋਰਾਂ ਨੂੰ ਮਿਲੇ ਨੇ। ਕਿਹਾ ਤਾਂ ਉਹਨਾਂ ਨੇ ਇਹ ਹੈ ਕਿ ਜੀ 31 ਜੁਲਾਈ ਨੂੰ ਜਿਹੜਾ ਸ਼ਹੀਦ ਊਧਮ ਸਿੰਘ ਦਾ ਮਤਲਬ ਸ਼ਹੀਦੀ ਦਿਨ ਹੈਗਾ, ਉਹਦੇ ਤੇ ਇੱਕ ਜਿਹੜਾ ਸਮਾਗਮ ਰਾਜ ਪੱਧਰੀ ਅਸੀਂ ਰੱਖਦੇ ਹਾਂ, ਉਹਦੇ ਵਿੱਚ ਤੁਸੀਂ ਆਓ। ਤੇ ਉਹਨਾਂ ਨੇ ਬਾਅਦ ਚ ਪ੍ਰੈਸ ਨੋਟ ਜਾਰੀ ਕਰਕੇ ਕਿਹਾ ਵੀ ਉਹ ਸ਼ਾਮਲ ਹੋਣਗੇ। ਇਹ ਮੇਰੇ ਲਈ ਇੱਕ ਨਵੀਂ ਜਿਹੀ ਗੱਲ ਹੈਗੀ ਹੈ, ਮਤਲਬ ਕਿ ਕਿਉਂ ਬੁਲਾਇਆ ਜਾ ਰਿਹਾ ਉਹਨਾਂ ਨੂੰ ਉੱਥੇ ਤੇ ਇਹਦਾ ਕਾਰਨ ਕੀ ਆ ਉਹਦੇ ਲਈ। ਔਰ ਚਲੋ ਜੇ ਬੁਲਾਇਆ ਵੀ ਜਾ ਰਿਹਾ ਤਾਂ ਉਹਦੇ ਲਈ ਇੱਕ ਦਰਜਨ ਦੇ ਲਗਭਗ MLA ਨੂੰ ਲੈ ਕੇ ਜਾਣ ਦਾ ਕੀ ਆ, ਔਰ ਉਹ ਵਾਲੇ MLA ਜਿਹੜੇ ਸੰਗਰੂਰ ਨਾਲ ਸੰਬੰਧਿਤ ਹੀ ਨਹੀਂ ਹੈ। ਜਿੱਥੇ ਤੱਕ ਸੰਗਰੂਰ ਦੇ MLA ਗਏ ਹੋਣ ਮਤਲਬ ਸਾਰੇ, ਫਿਰ ਤਾਂ ਮੈਂ ਸਮਝ ਚਾਹੁੰਦਾ ਵੀ ਚਲੋ ਜੀ ਇੱਕ ਜ਼ਿਲ੍ਹੇ ਦਾ ਪ੍ਰੋਗਰਾਮ ਹੈ ਤੇ ਪਾਰਟੀ ਦਾ ਜਿਹੜਾ ਪ੍ਰਧਾਨ ਹੈ, ਕਿਉਂਕਿ ਉਹ ਸਟੇਟ ਪੱਧਰੀ ਪ੍ਰੋਗਰਾਮ ਹੈ, ਮੁੱਖ ਮੰਤਰੀ ਦਾ ਉੱਥੇ ਜਾਣਾ ਜ਼ਰੂਰੀ ਹੋਈ ਹੈ, ਉਹ ਤਾਂ ਜਾਣਗੇ ਹੀ, ਤੇ ਨਾਲ ਦੀ ਨਾਲ ਪਾਰਟੀ ਦਾ ਸਟੇਟ ਪ੍ਰੈਜ਼ੀਡੈਂਟ ਇਸ ਕਰਕੇ ਵੀ ਜਾਏਗਾ ਕਿ ਉਹਦੀ ਆਪਣੀ ਕੰਸਟੀਚੁਐਂਸੀ ਵੀ ਹੈ, ਤੇ ਉਸ 'ਚ ਨੈਸ਼ਨਲ ਕਨਵੀਨਰ ਨੂੰ ਬੁਲਾਇਆ ਜਾ ਰਿਹਾ। ਪਹਿਲਾਂ ਤਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ ਕਿ ਇੱਦਾਂ ਇੱਕ ਦਰਜਨ ਵਿਧਾਇਕ ਆਪਾਂ ਲੈ ਕੇ ਗਏ ਹੋਈਏ ਤੇ ਕਿਹਾ ਹੋਇਆ ਵੀ ਜੀ ਇੱਥੇ ਤੁਸੀਂ ਸ਼ਾਮਲ ਹੋਵੋ। ਇਹ ਵੀ ਇੱਕ ਤਰ੍ਹਾਂ ਦੀ ਉਸੇ ਦਿਸ਼ਾ 'ਚ ਕਾਟ ਵਾਲੀ ਜਿਹੜੀ ਪੋਲਿਟਿਕਸ ਹੈ ਉਹ ਦਿਖ ਰਹੀ ਹੈ ਜਾਂ ਸਮੈਲ ਆ ਰਹੀ ਹੈ ਮੈਨੂੰ। ਹਜੇ ਮੈਂ ਨਹੀਂ ਕਹਿ ਰਿਹਾ ਕਿ ਮੈਨੂੰ ਦਿਖ ਰਹੀ ਹੈ, ਸਮੈਲ ਆ ਰਹੀ ਹੈ ਕਿ ਕੀ ਇਸ ਤਰ੍ਹਾਂ ਦਾ।
ਇੰਦਰਪ੍ਰੀਤ ਜੀ, ਐਮਐਲਏ ਜੇ ਐਮਐਲਏ ਦੱਸ ਸਕੋ ਕਿਹੜੇ ਕਿਹੜੇ ਸੀ, ਹੋਰ ਜ਼ਰਾ ਦਿਲਚਸਪੀ ਬਣ ਜੂ।
ਜੀ, ਮੈਂ ਕੋਸ਼ਿਸ਼ ਕਰਦਾ, ਮੈਂ ਤੁਹਾਨੂੰ ਭੇਜ ਦਿੰਦਾ ਇਹ। ਤੁਸੀਂ ਦੇਖੋ, ਇਹਦੇ ਵਿੱਚ ਲਗਭਗ ਇੱਕ ਦਰਜਨ ਤੋਂ ਉੱਪਰ ਹੈਗੇ ਨੇ। ਲਓ ਤੁਸੀਂ, ਮੈਂ ਤੁਹਾਨੂੰ ਦੇਖ ਭੇਜਿਆ, ਤੁਸੀਂ ਦੇਖ ਲਓ।
ਮੇਰੇ ਕੋਲ ਆ ਗਿਆ ਇੰਦਰਪ੍ਰੀਤ ਜੀ। ਉਹ ਲਿਖਿਆ ਕਿ अमन अरोड़ा के नेतृत्व में प्रतिनिधि मंडल ने पार्टी के राष्ट्रीय संयोजक को पंजाब सरकार द्वारा आयोजित श्रद्धांजलि समारोह में शामिल होने का निमंत्रण दिया। ਦੱਸੋ, ਬੰਦਾ ਪੁੱਛੇ ਪਹਿਲਾਂ ਕੇਜਰੀਵਾਲ ਸਾਹਿਬ ਹਫ਼ਤੇ 'ਚ 3 ਦਿਨ ਤਾਂ ਇੱਥੇ ਹੁੰਦੇ, ਕਿਹੜਾ ਸੱਦੇ ਦੇ ਕੇ ਬੁਲਾਏ ਜਾਂਦੇ ਵੀ ਆ ਜਾਓ ਕੇਜਰੀਵਾਲ ਸਾਹਿਬ। ਇਹ ਸਪੈਸ਼ਲ ਗੱਲ ਆ, ਠੀਕ ਹੈ ਤੁਹਾਡੀ ਗੱਲ। ਉਹ ਕਹਿੰਦੇ 31 जुलाई को सुनाम में आयोजित किए जा रहे शहीद ऊधम सिंह के शहादत दिवस समारोह में शामिल होने और इस महान शहीद को श्रद्धा सुमन अर्पित करने के लिए आमंत्रित किया। ਹੁਣ ਸਭ ਤੋਂ ਜਿਹੜੀ ਬਿਹਤਰ ਗੱਲ ਇਹਦੇ 'ਚ ਹੈਗੀ ਹੈ ਨਾ ਕਿ ਇਸ ਪ੍ਰਤੀਨਿਧ ਮੰਡਲ ਮੇ ਵਿਧਾਇਕ ਦਵਿੰਦਰ ਸਿੰਘ ਲਾਡੀ ਢੋਸ, ਫੌਜਾ ਸਿੰਘ ਸਰਾਰੀ, ਰਜਨੀਸ਼ ਦਾਹੀਆ, ਗੁਰਲਾਲ ਘਨੌਰ, ਜਗਦੀਪ ਗੋਲਡੀ ਕੰਬੋਜ, ਮੁਹੰਮਦ ਜਮੀਲ ਰਹਿਮਾਨ, ਰਜਿੰਦਰਪਾਲ ਕੌਰ ਸ਼ੀਨਾ, ਨੀਨਾ ਮਿੱਤਲ, ਨਰੇਸ਼ ਕਟਾਰੀਆ, ਨਰਿੰਦਰ ਕੌਰ ਭਰਾਜ, ਚੇਤਨ ਸਿੰਘ ਜੋੜਾ ਮਾਜਰਾ और ਪੰਜਾਬ ਬੀਸੀ ਕਮਿਸ਼ਨ ਕੇ ਚੇਅਰਮੈਨ ਡਾਕਟਰ ਮਲਕੀਤ ਸਿੰਘ ਥਿੰਦ ਸ਼ਾਮਲ ਥੇ। ਇਹਦਾ ਮਤਲਬ ਹੈ ਕਿ ਇਹ ਬੰਦੇ ਇਕੱਲੇ ਸੁਨਾਮ ਨਾਲ ਨਹੀਂ ਸੰਬੰਧਿਤ, ਇਹ ਕੁਝ ਇਹਨਾਂ ਦੇ ਵਿੱਚੋਂ ਹੋਰ ਸਮੈਲ ਵੀ ਆ ਰਹੀ। ਹਾਂ ਇੰਦਰਪ੍ਰੀਤ ਜੀ, ਹੁਣ ਗੱਲ ਤੁਸੀਂ ਜਾਰੀ ਰੱਖੋ, ਅਸਲ ਖਬਰ ਤੇ ਆ ਹੈ।
ਜੀ, ਮੈਂ ਇਹੀ ਸਮੈਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਵੀ ਕੀ ਪਾਰਟੀ ਦੇ ਅੰਦਰ ਕੁਝ ਹੋਰ ਵੀ ਘਟਿਤ ਹੋ ਰਿਹਾ ਕਿ ਨਹੀਂ। ਜਿਹੜੀ ਤੁਸੀਂ ਗੱਲ ਕਰ ਰਹੇ ਸੀ ਨਾ ਕਿ ਵੀ ਕੱਲਾ ਵੀ ਚੱਲਣ 'ਚ ਵੀ ਕੋਈ ਹਰਜ ਨਹੀਂ ਸੀਐਮ ਦੇ, ਵੀ ਚੱਲਾਂਗੇ ਤਾਂ ਆਪਾਂ ਇਦਾਂ ਹੀ, ਤਾਂ ਮੈਨੂੰ ਇਹ ਲੱਗ ਰਿਹਾ ਕਿ ਉਹਦੇ ਪੈਰਲਲ ਫਿਰ ਇੱਕ ਇਹ ਵੀ ਚੀਜ਼ ਹੈਗੀ ਹੈ ਵੀ ਜਿਹੜੇ ਐਮਐਲਏ ਹੈਗੇ ਨੇ ਉਹਨਾਂ ਨੂੰ ਵੀ ਕਿਤੇ ਇੱਕ ਪਲੇਟਫਾਰਮ ਤੇ ਲਿਆਤਾ ਜਾਏ ਤੇ ਇੱਕ ਆਪਣਾ ਗਰੁੱਪ ਜਿਹਾ ਬਣਾਇਆ ਜਾਏ ਜਾਂ ਕੁਝ ਵੀ ਇਸ ਤਰ੍ਹਾਂ ਦਾ। ਕਿਉਂਕਿ ਜਦੋਂ ਆਪਾਂ ਉਸ ਦਿਨ ਇਹ ਪ੍ਰੋਗਰਾਮ ਕੀਤਾ ਸੀਗਾ ਕਿ ਸੀਐਮ ਨੇ ਅਮਨ ਅਰੋੜਾ ਦਾ ਨਾਂ ਤੱਕ ਨਹੀਂ ਲਿਆ, ਤਾਂ ਵੀ ਇੱਕ ਤਰ੍ਹਾਂ ਦੀ ਇਸ ਤਰ੍ਹਾਂ ਦੀ ਪੋਲਿਟਿਕਸ ਨਜ਼ਰ ਆ ਰਹੀ ਸੀ ਵੀ ਕੀ ਅਮਨ ਅਰੋੜਾ ਹੋਰਾਂ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸੇ ਰੂਪ 'ਚ ਮੁੱਖ ਮੰਤਰੀ ਵੱਲੋਂ। ਇਹ ਉਹਦਾ ਜਵਾਬ ਹੈ। ਹੁਣ ਤੁਸੀਂ ਇਹਨੂੰ ਉਹਦੇ ਜਵਾਬ ਦੇ ਰੂਪ 'ਚ ਵੀ ਦੇਖ ਸਕਦੇ ਹੋ।
ਭਾਸਕਰ ਸਾਹਿਬ, ਉਹ ਕਹਿੰਦੇ ਹੁੰਦੇ ਆ ਰੀਡ ਬਿਟਵੀਨਸ ਦਾ ਲਾਈਨਸ, ਹੈ ਨਾ?
ਜੀ।
ਪੜੋ ਹਾਂ ਜ਼ਰਾ ਦਰਮਿਆਨ ਚ ਕੀ ਲਿਖਿਆ, ਲਾਈਨਾਂ ਦੇ ਵਿਚਕਾਰ ਕੀ ਪਿਆ।
ਦੇਖੋ, ਲਾਈਨਾਂ ਦੇ ਵਿਚਕਾਰ ਉਹੀ ਪਿਆ ਜਿਹੜੀ ਗੱਲ ਤੁਸੀਂ ਪੜ੍ਹ ਲਈ ਹੈ। ਔਰ ਪਹਿਲੇ ਵੀ ਜਿਹੜੀ ਖਬਰ ਆਪਾਂ ਡਿਸਕਸ ਕਰ ਰਹੇ ਸੀ, ਜਿਹੜਾ ਬੀਜੇਪੀ ਦੇ ਤੇ ਆਮ ਆਦਮੀ ਪਾਰਟੀ ਦੇ ਧਰਨੇ, ਉਹਦੇ ਵਿੱਚ ਵੀ ਆਪਾਂ ਡੀਕੋਡ ਹੀ ਕੀਤਾ ਸੀਗਾ ਤੇ ਇਹਦੇ ਵਿੱਚ ਵੀ ਆਪਾਂ ਡੀਕੋਡ ਹੀ ਕਰ ਰਹੇ ਹਾਂ। ਬਿਟਵੀਨ ਦਾ ਲਾਈਨ ਦਾ ਮਤਲਬ ਹੁੰਦਾ ਹੀ ਹੈ ਵੀ ਕਿ ਡੀਕੋਡ ਕਰਨਾ। ਔਰ ਇਹਦੇ ਵਿੱਚ ਅਮਨ ਅਰੋੜਾ ਉਹਨਾਂ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਜਦ ਜਦ ਉਹਨਾਂ ਨੂੰ ਹਟਾਉਣ ਦੀ ਗੱਲ ਚੱਲੀ ਹੈ, ਉਹਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਮੁੱਖ ਮੰਤਰੀ ਦਾ ਕੋਈ ਧੜਾ ਨਹੀਂ ਹੈਗਾ। ਔਰ ਮੁੱਖ ਮੰਤਰੀ ਦੇ ਧੜੇ ਦੇ ਵਿੱਚ ਕਿਹੜੇ ਕਿਹੜੇ ਐਮਐਲਏ ਬੋਲ ਰਹੇ ਨੇ, ਤੁਸੀਂ 2 4 5 ਤੋਂ ਬਾਅਦ ਤੁਹਾਡੀ ਗਿਣਤੀ ਖਤਮ ਹੋ ਜਾਂਦੀ ਹੈ। ਉਹ 2 4 5 ਵੀ ਗ੍ਰੇ ਏਰੀਏ ਦੇ ਵਿੱਚ ਹੀ ਆਉਂਦੇ ਨੇ।
ਪਰ ਅਮਨ ਅਰੋੜਾ ਉਹਨਾਂ ਸ਼ਾਇਦ ਇਹ ਗਲਤੀ ਨਹੀਂ ਕਰਨਾ ਚਾਹੁੰਦੇ ਤੇ ਉਹਨਾਂ ਨੇ 12 ਤੋਂ ਗਿਣਤੀ ਸ਼ੁਰੂ ਕੀਤੀ ਹੈ। ਹੁਣ ਹੋ ਸਕਦਾ ਅਗਲੇ ਹਫਤੇ ਕਿਸੇ ਹੋਰ ਸ਼ਰਧਾਂਜਲੀ ਸਮਾਰੋਹ ਦੇ ਵਿੱਚ 24 ਹੋ ਜਾਣ, 28 ਹੋ ਜਾਣ, 38 ਹੋ ਜਾਣ, ਜਾਂ ਅੱਗੇ ਚੱਲ ਕੇ ਇਹ ਗੱਲ ਜਿਸ ਪਾਸੇ ਜਾ ਰਹੀ ਹੈ ਨਾ, ਹਜੇ ਜਾਣੀ ਸ਼ੁਰੂ ਹੋਈ ਹੈ। ਇੱਕ ਸਾਲ ਡੇਢ ਸਾਲ ਇਲੈਕਸ਼ਨ ਦੇ ਵਿੱਚ ਹੈਗਾ, ਉਸ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਵਿੱਚ ਇਹ ਧੜੇਬੰਦੀ ਵਾਲਾ ਸਿਲਸਿਲਾ ਨਾ, ਉਹ ਹਜੇ ਤੱਕ ਨਹੀਂ ਹੋਣ ਦਿੱਤਾ ਸੀਗਾ ਸੁਪਰੀਮੋ ਭਾਜੀ ਨੇ, ਲੇਕਿਨ ਉਹ ਹੁਣ ਉਸ ਪਾਸੇ ਗੱਲ ਜਾ ਰਹੀ।
ਉਸ ਪਾਸੇ ਜਾ ਰਹੀ ਹੈ ਗੱਲ, ਪਰ ਇਹਦਾ ਨਿਤਾਰਾ ਕੌਣ ਕਰੂ ਵੀ ਇਹ ਐਕਚੁਅਲੀ ਸੱਦੇ ਗਏ ਨੇ ਜਾਂ ਆਪ ਗਏ ਨੇ? ਕਿਉਂਕਿ ਜੋ ਅਮਨ ਅਰੋੜਾ ਨਾਲ ਉਦਣ ਹੋਇਆ ਤੇ ਉਸ ਤੋਂ ਬਾਅਦ ਕੇਜਰੀਵਾਲ ਸਿਫਤਾਂ ਕਰਦੇ ਨਜ਼ਰ ਆਏ ਮਾਨ ਸਾਹਿਬ ਦੀਆਂ, ਹਰਮਨ ਪਿਆਰੇ ਮੁੱਖ ਮੰਤਰੀ, ਤੇ ਉਸ ਤੋਂ ਬਾਅਦ ਅਮਨ ਅਰੋੜਾ ਦਾ ਇਹ ਦਿੱਲੀ ਦੇ ਵਿੱਚ ਜਾਣਾ, ਸੋ ਗੱਲ ਤਾਂ ਐਡੀ ਸੌਖੀ ਨਹੀਂ ਹੈ। ਹੁਣ ਸਵਾਲ ਇੱਕ ਬੰਨੇ ਮੁੱਖ ਮੰਤਰੀ ਬੀਜੇਪੀ ਨਾਲ ਲੜ ਰਹੇ ਨੇ, ਸਿੱਧਾ ਪ੍ਰਧਾਨ ਮੰਤਰੀ ਨਾਲ ਫਾਹ ਲੈ ਰਹੇ ਨੇ, ਦੂਜੇ ਬੰਨੇ ਕੇਜਰੀਵਾਲ ਨਾਲ ਅਮਨ ਅਰੋੜਾ ਪੀਂਘ ਝੂਟ ਕੇ ਆਏ ਨੇ। ਸੋ ਤੀਜਾ ਫਿਰ ਇਹਨੂੰ ਪਬਲਿਸ਼ ਕੀਤਾ ਗਿਆ, ਪ੍ਰੈਸ ਨੋਟ ਜਾਰੀ ਕੀਤਾ ਗਿਆ। ਕਈ ਵਾਰੀ ਇੰਜ ਹੁੰਦਾ ਕਿ ਚੀਜ਼ਾਂ ਇੰਜ ਹੀ ਰਹਿ ਜਾਂਦੀਆਂ, ਫਿਰ ਇਹਨੂੰ ਪਬਲਿਸ਼ ਵੀ ਕਰਤਾ ਗਿਆ। ਸੋ ਸੱਟ ਮਾਰੀ ਜਾ ਰਹੀ, ਟਿਕਾਣੇ ਤੇ ਮਾਰੀ ਜਾ ਰਹੀ।